ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹਾਂ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ 16 ਤਰੀਕ ਦੇ ਮੌਸਮ ਦੀ ਅਤੇ 17 ਤਰੀਕ ਦੇ ਮੌਸਮ ਦੀ ਕਿ ਕਿਹੋ ਜਿਹਾ ਮੌਸਮ ਰਹਿ ਸਕਦਾ ਆਉਣ ਵਾਲੇ 2 ਦਿਨ। ਅਤੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਆਪਣੀ ਆਈਡੀ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੀ ਜਾਇਓ ਅਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਤਾਂ ਜੋ ਤੁਹਾਡੀ ਸਪੋਰਟ ਹੈ ਜਿਹੜੀ ਸਾਨੂੰ ਮਿਲਦੀ ਰਹੇ। ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਹ ਦੇਖ ਪਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਜਿਹੜੇ ਉੱਚੇ ਬੱਦਲ ਨੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਹਰਿਆਣੇ ਦਾ ਮੌਸਮ ਵੀ ਤੁਸੀਂ ਦੇਖ ਸਕਦੇ ਹੋ। ਹਰਿਆਣੇ ਦਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ, ਪਰੰਤੂ ਪੰਜਾਬ ਦੇ ਵਿੱਚ ਜਿਹੜੀ ਬੱਦਲਵਾਈ ਹੈ ਉਹ ਆਉਂਦੀ ਜਾਂਦੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੁਸੀਂ ਲਾਈਵ ਜਿਹੜੀ ਸੈਟਲਾਈਟ ਦੀ ਤਸਵੀਰ ਦੇ ਵਿੱਚ ਇਹ ਦੇਖ ਸਕਦੇ ਹੋ, ਚਿੱਟੇ ਰੰਗ ਦਾ ਜਿਹੜਾ ਫਿਰੋਜ਼ਪੁਰ ਤੋਂ ਲੈ ਕੇ ਤਰਨਤਾਰਨ ਸਾਹਿਬ, ਮੋਗਾ, ਕਪੂਰਥਲਾ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਜਲੰਧਰ, ਕਪੂਰਥਲੇ ਦੇ ਅੱਗੇ ਇੱਧਰ ਆਪਾਂ ਕਹਿ ਸਕਦੇ ਹਾਂ ਰਾਹੋਂ, ਗੜ੍ਹਸ਼ੰਕਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਆ, ਉੱਚੇ ਬੱਦਲ ਨੇ ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਸੰਘਣੀ ਬੱਦਲਵਾਈ ਹੈ, ਇਸ ਸਾਈਡ ਤੋਂ ਇਹ ਕੂਚ ਕਰ ਰਹੀ ਹੈ, ਲਹਿੰਦੇ ਪੰਜਾਬ ਵਾਲੀ ਸਾਈਡ ਤੋਂ ਇਹ ਜਿਹੜੀ ਬੱਦਲਵਾਈ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਨੇ ਸੈਟਲਾਈਟ ਦੀਆਂ, ਜੋ ਕਿ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਹੈ। ਇਸ ਸਮੇਂ ਇਹ ਅੱਧ ਜਿਹੜਾ ਉੱਤਰੀ ਹਿੱਸਾ ਹੈ, ਮਾਝਾ, ਦੁਆਬਾ ਅਤੇ ਪੁਆਧ ਦੇ ਕੁਝ ਖੇਤਰ, ਇਹਨਾਂ ਦੇ ਵਿੱਚ ਇਹ ਬੱਦਲਵਾਈ ਬਣੀ ਹੋਈ ਹੈ ਅਤੇ ਨਾਲ ਹੀ ਕੁਝ ਕੁ ਖੇਤਰ ਨੇ ਜਿਵੇਂ ਮਲੇਰਕੋਟਲੇ ਦੇ ਹੋ ਗਏ, ਲੁਧਿਆਣੇ ਦੇ ਹੋ ਗਏ ਜਾਂ ਪਟਿਆਲੇ ਦੇ ਹੋ ਗਏ, ਇਹਨਾਂ ਦੇ ਵਿੱਚ ਦੀ ਉੱਪਰ ਦੀ ਉੱਚੇ ਬੱਦਲ, ਸ੍ਰੀ ਫਤਿਹਗੜ੍ਹ ਸਾਹਿਬ ਦੇ ਇਲਾਕੇ, ਇਹਨਾਂ ਦੇ ਵਿੱਚ ਦੀ ਵੀ ਉੱਚੇ ਜਿਹੇ ਬੱਦਲ ਜਿਹੜੇ ਲੰਘਦੇ ਹੋਏ ਨਜ਼ਰ ਆਉਣਗੇ, ਪਰੰਤੂ ਇਹਨਾਂ ਦੇ ਵਿੱਚ ਥੋੜ੍ਹੇ ਜਿਹੇ ਘੱਟ ਨੇ। ਜਿਵੇਂ ਅਸੀਂ ਰਾਤ ਇੱਕ ਲਾਈਵ ਵੀਡੀਓ ਹੋ ਕੇ ਪਾਈ ਸੀ ਦੇਰ ਸ਼ਾਮ ਦੇ ਮੌਸਮ ਦੀ, ਤਾਂ ਉਸ ਸਮੇਂ ਇਹ ਜਿਹੜੇ ਲਹਿੰਦੇ ਪੰਜਾਬ ਵਾਲੀ ਸਾਈਡ ਤੋਂ ਬੱਦਲਵਾਈ ਪਹੁੰਚੀ ਸੀ, ਉਸ ਦਾ ਪ੍ਰਭਾਵ ਹੈ ਜਿਹੜਾ ਦੇਰ ਰਾਤ ਤੋਂ ਬਾਅਦ ਦੇਖਣ ਨੂੰ ਮਿਲਿਆ। ਰਾਤ ਵਾਲੇ ਸੈਟਲਾਈਟ ਦੇ ਵਿੱਚ ਇਹ ਨਹੀਂ ਦਿਖਾਈ ਦੇ ਰਿਹਾ ਸੀ। ਸਵੇਰ ਦੇ ਸਮੇਂ ਆ ਕੇ ਇਹ ਜੇਕਰ ਆਪਾਂ ਗੱਲ ਕਰੀਏ ਤਾਂ ਸਵੇਰ ਦੇ ਸਮੇਂ ਆਪਾਂ ਨੂੰ ਜਿਹੜੀ ਇਹ ਤਸਵੀਰਾਂ ਨੇ ਲਾਈਵ ਦਿਖਾਈ ਦੇ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਬੱਦਲਵਾਈ ਜਿਹੜੀ ਉਹ ਪਹੁੰਚੀ ਹੋਈ ਹੈ, ਪਰੰਤੂ ਬੱਦਲਵਾਈ ਦਾ ਪ੍ਰਭਾਵ ਕੋਈ ਜ਼ਿਆਦਾ ਮੀਂਹ ਵਾਲਾ ਨਹੀਂ ਹੋਊਗਾ। ਮੀਂਹ ਪੱਖੋਂ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਹੁਣ 2 ਦਿਨ 16 ਅਤੇ 17 ਤਰੀਕ ਨੂੰ ਧੁੱਪ ਆ ਜਿਹੜੀ ਉਹ ਬੱਦਲਾਂ ਦੀ ਆਵਾਜਾਈ ਦੇ ਵਿੱਚ ਨਿਕਲਦੀ, ਕਦੇ ਸੁੱਕਦੀ, ਇਸ ਤਰ੍ਹਾਂ ਨਿਕਲਦੀ ਰਹੂ। ਜਿੱਥੇ ਇੱਥੇ ਧੁੱਪ ਨਿਕਲੂ ਉੱਥੇ ਕੜਾਕੇ ਦਾ ਸੂਰਜ ਐਨ ਵਧੀਆ ਆਪਾਂ ਕਹਿ ਸਕਦੇ ਹਾਂ ਗਰਮਾਹਟ ਵਾਲਾ ਮੌਸਮ ਲੱਗੂਗਾ ਆਪਾਂ ਨੂੰ ਵੀ ਠੰਡ ਚਲੀ ਗਈ, ਇਸ ਤਰ੍ਹਾਂ ਦਾ ਮੌਸਮ ਜਿਹੜਾ ਉਹ ਲੱਗੂਗਾ। ਪਰੰਤੂ ਸਵੇਰੇ ਸ਼ਾਮ ਦੀ ਜਿਹੜੀ ਠੰਡ ਹਜੇ ਵੀ ਬਰਕਰਾਰ ਹੈ ਦੋਸਤੋ। ਅਤੇ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਆ ਰਿਹਾ 18 ਤਰੀਕ ਨੂੰ, ਹਲਕਾ ਜਿਹਾ ਸਿਸਟਮ ਆ, ਉਸ ਤੋਂ ਬਾਅਦ 20 ਤਰੀਕ ਨੂੰ ਥੋੜ੍ਹਾ ਜਿਹਾ ਤਕੜਾ ਸਿਸਟਮ ਜਿਹੜਾ ਪੰਜਾਬ ਦੇ ਵਿੱਚ ਪਹੁੰਚ ਰਿਹਾ 19 ਅਤੇ 20 ਨੂੰ। ਅਤੇ ਹੁਣ ਉਸ ਦੀ ਜਾਣਕਾਰੀ ਆਪਾਂ ਹਰ ਰੋਜ਼ ਦੀ ਤਰ੍ਹਾਂ ਸਾਂਝੀ ਕਰਦੇ ਰਹਾਂਗੇ। ਇਸ ਸਮੇਂ ਦੀਆਂ ਜਿਹੜੀਆਂ ਇਹ ਤਸਵੀਰਾਂ ਨੇ ਕਿ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਆ। ਬੱਦਲਵਾਈ ਹੈ ਜਿਹੜੀ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਸੰਘਣੀ ਜਿਹੜੀ ਪਹੁੰਚੀ ਹੋਈ ਹੈ, ਜਿਹਦੇ ਨਾਲ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਕੋਈ ਮਾੜੀ ਮੋਟੀ ਕਣੀ ਹੈ ਜਿਹੜੀ ਗਿਰ ਸਕਦੀ ਹੈ, ਕੋਈ ਜ਼ਿਆਦਾ ਨਹੀਂ। ਜਿਵੇਂ ਕੱਲ੍ਹ ਤੁਹਾਨੂੰ ਦੱਸਿਆ ਸੀ ਕਿ 38 ਤੋਂ 24% ਜਿਹੜੇ ਚਾਂਸ ਸੀ, ਉਹ ਵੀ ਕੋਈ ਮੀਂਹ ਜ਼ਿਆਦਾ ਬੜਾ ਨਹੀਂ ਸੀ ਪਿਆ, ਸਿਰਫ ਹਲਕੀ ਫੁਲਕੀ ਕਿਣਮਣ ਕਣੀ ਜਿਹੜੀ ਉਹ ਪੈ ਕੇ ਅੱਗੇ ਲੰਘ ਗਿਆ। ਸਿਸਟਮ ਪਹਾੜੀ ਇਲਾਕਿਆਂ ਵਿੱਚ ਪਹੁੰਚ ਚੁੱਕਿਆ ਸੀ।
ਅਤੇ ਤਾਪਮਾਨਾਂ ਦੀ ਗੱਲ ਕਰੀਏ ਤਾਂ ਜਿੱਥੇ ਜਿੱਥੇ ਧੁੱਪ ਵਧੀਆ ਲੱਗੂ, ਉੱਥੇ 27 ਤੋਂ ਲੈ ਕੇ 28, 29 ਜਾਂ 25 ਡਿਗਰੀ ਤੱਕ ਜਿਹੜੇ ਤਾਪਮਾਨ ਨੇ ਇਹ ਦਰਜ ਕੀਤੇ ਜਾਣਗੇ। ਜਿੱਥੇ ਧੁੱਪ ਥੋੜ੍ਹੀ ਜਿਹੀ ਘੱਟ ਲੱਗੂ, ਉੱਥੇ 21, 22, 25 ਤੱਕ ਜਿਹੜਾ ਤਾਪਮਾਨ ਆ ਵੱਖ ਵੱਖ ਖੇਤਰਾਂ ਦਾ ਦਰਜ ਕੀਤਾ ਜਾਊਗਾ। ਹੋਰ ਕੋਈ ਬਦਲਾਅ ਆਉਂਦਾ, ਦਿਨ ਵੇਲੇ ਲਾਈਵ ਹੋ ਕੇ ਜਾਂ ਵੀਡੀਓ ਬਣਾ ਕੇ ਸਾਂਝੀ ਕਰ ਦੇਵਾਂਗੇ ਜਾਣਕਾਰੀ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰ ਦਿਓ। ਅਤੇ ਰਾਤਾਂ ਨੂੰ ਤਾਪਮਾਨ ਨੇ ਜਿਹੜੇ, ਉਹ ਵੀ ਤੁਹਾਨੂੰ ਪਹਿਲਾਂ ਦੱਸ ਚੁੱਕੇ ਅਸੀਂ ਕਿ ਰਾਤਾਂ ਦੇ ਤਾਪਮਾਨ ਸਵੇਰੇ ਅਤੇ ਸ਼ਾਮ ਨੂੰ ਥੋੜ੍ਹੇ ਜਿਹੇ ਘੱਟ ਦੇਖਣ ਨੂੰ ਮਿਲਣਗੇ, 5 ਤੋਂ 6 ਡਿਗਰੀ ਦੇ ਵਿੱਚ ਵਿੱਚ, 7 ਡਿਗਰੀ ਦੇ ਵਿੱਚ ਵਿੱਚ। ਦਿਨ ਜਿਹੜੇ ਕਿ ਰਾਤਾਂ ਨੂੰ, ਰਾਤ ਦੇ ਸਮੇਂ ਦੇ ਵਿੱਚ ਤਾਪਮਾਨ ਨੇ ਉਹ 11-12 ਡਿਗਰੀ ਦੇ ਆਸ-ਪਾਸ ਜਿਹੜੇ ਪਹੁੰਚਣਗੇ। ਕੋਈ ਵੀ ਬਦਲਾਅ ਆਊਗਾ, ਦਿਨ ਵੇਲੇ ਲਾਈਵ ਹੋਵਾਂਗੇ ਅਤੇ ਵੀਡੀਓ ਸ਼ੇਅਰ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।